ਜਿੰਨੇ ਕਿਸੇ ਨੇ ਮੈਨੂੰ ਬਚਪਨ ਚ ਨਹੀਂ ਦੇਖਿਆ ਤੇ ਆਹ ਦੇਖ ਲਓ, ਹੂ ਬਹੂ।
ਅੰਮਾ ਚਮਕੀਲਾ।
ਹਨਾ ਫਤਿਹ, ਇੱਧਰ ਆਓ, ਇੱਧਰ ਆਓ, ਇੱਧਰ ਆਓ, ਦਿਖਾਓ।
ਹਾਂਜੀ। ਹਾਂਜੀ।
ਆਹ ਦੇਖੋ ਜੀ, ਹਾਏ
ਜ਼ਿੰਦਗੀ ਤੇ ਯਾਰ ਜਾਂਦੇ ਨੇ।
ਪਰੇ ਹੋ ਕੇ, ਪਰੇ ਹੋ ਕੇ ਥੋੜਾ ਜਿਹਾ। ਜ਼ਿੰਦਗੀ ਯਾਰ ਜਿਉਂਦੇ ਨੇ ਇਦਾਂ ਬਨੈਣ ਵੀਰੇ ਦੀ ਪਾ ਕੇ, ਟੀ-ਸ਼ਰਟ ਚੋਂ ਬਾਹਰ ਕੱਢ ਕੇ ਜ਼ਿੰਦਗੀ ਤੇ ਯਾਰ ਜਿਉਂਦੇ ਨੇ।
ਅੰਮਾ ਕਿੱਥੇ ਉਹ ਆਏ?
ਆਹ ਦੇਖ ਲਓ ਭਾਜੀ, ਤੁਸੀਂ ਇਹਨੂੰ ਆਰਡਰ ਕਰਕੇ ਦਿੰਦੇ ਹੋ ਨਾ ਟੀ-ਸ਼ਰਟਾਂ, ਉਹਦੀ ਟੀ-ਸ਼ਰਟ ਚੈੱਕ ਕਰੋ ਪਿੱਛੋਂ।
ਓਏ, ਉਹ ਤਾਂ ਮੈਂ ਆਪ ਕੀਤਾ ਸੀ ਉਹ ਜਦੋਂ ਪਸੀਨਾ ਆਉਂਦਾ ਨਾ, ਲੱਗ ਗਈ ਹੈ।
ਉਹਦੀ ਆਈ ਨੋ, ਆਈ ਨੋ, ਤੁਸੀਂ ਰਿਮੂਵ ਕੀਤਾ, ਫੇਰ ਕਿਉਂ ਆਰਡਰ ਕੀਤੀ ਸੀ ਇਹ?
ਮੈਨੂੰ ਪਤਾ ਹੀ ਨਹੀਂ ਸੀ।
ਤੇ ਇੱਧਰ ਦੇਖੋ ਜੀ, ਬੰਦਾ ਜੂੜਾ ਕਰਵਾ ਰਿਹਾ ਹੈ ਐਡੀ ਵੱਡੀ ਬਸਤੀ ਤੋਂ। ਹੈ ਫਤਿਹ?
ਹਾਂਜੀ, ਉਹ ਤਾਂ ਹੋਊਗਾ।
ਹੂੰ।
ਨਾਨੀ ਬੜਾ ਜ਼ੋਰ ਦੀ ਪੁੱਟ ਰਹੇ ਨੇ।
ਨਾਨੀ ਪੁੱਟ ਰਹੇ ਨੇ?
ਹਾਂਜੀ।
ਨਹੀਂ ਪੁੱਤ, ਨਾਨੀ ਹੌਲੀ ਹੌਲੀ ਤਾਂ ਕਰ ਰਹੇ ਨੇ। ਹੈਂ?
ਹਾਂਜੀ।
ਥੱਲੇ ਟਰੈਕਟਰ ਦਾ ਟਰ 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 ਜ਼ੋਰ ਲਾ ਰੱਖਿਆ।
ਹਾਂਜੀ, ਉਹ ਤਾਂ ਲੱਗੂਗਾ ਮੰਮਾ।
ਕੋਈ ਗੱਲ ਨਹੀਂ ਪੁੱਤ, ਹੌਲੀ। ਆਹ ਦੇਖੋ ਜੀ, ਇੱਕ ਨਾ ਤੁਸੀਂ ਪੁੱਛ ਰਹੇ ਸੀ, ਕਹਿੰਦੇ ਫਤਿਹ ਦੇ ਵਾਲ ਇੰਨੇ ਕਾਲੇ ਤੇ ਇੰਨੇ ਲੰਬੇ ਕਿਵੇਂ ਨੇ?
ਆ ਮੋਤੀ ਦਾ ਪਾ ਲਓ।
ਆ ਦੇਖੋ ਫਤਿਹ ਦੇ ਵਾਲ, ਮੈਂ ਤੁਹਾਨੂੰ ਦਿਖਾਨੀ ਆ ਲੈਂਥ। ਫਤਿਹ, ਇੱਕ ਮਿੰਟ ਖੜੇ ਹੋ ਪੁੱਤਰੀ, ਤੇ ਮੈਂ ਬਾਅਦ ਚ ਤੁਹਾਨੂੰ ਦੱਸਦੀ ਆ ਵੀ ਇਹਦਾ ਰਾਜ਼ ਕੀ ਹੈ। ਇਹ ਪਹਿਲਾਂ ਤੁਸੀਂ ਫਤਿਹ ਦੇ ਵਾਲ ਦੇਖੋ। ਆਹ ਦੇਖੋ ਜੀ, ਆਹ ਦੇਖੋ ਫਤਿਹ ਦੇ ਵਾਲ ਦੇਖੋ, ਇੱਥੋਂ ਤੱਕ ਆ ਰਹੇ ਨੇ, ਠੀਕ ਹੈ। ਆਹ ਬਨੈਣ ਨੂੰ ਇਗਨੋਰ ਮਾਰੋ, ਅੱਜ ਇਹਨੇ ਪ੍ਰਨੀਤ ਦੀ ਪਾ ਰੱਖੀ ਆ ਬਨੈਣ। ਚਲੋ ਫਤਿਹ, ਥੱਲੇ ਬੈਠੋ। ਤੇ ਇੰਨੇ ਸੰਘਣੇ ਵਾਲ ਬਿਲਕੁਲ ਮੇਰੇ ਤੇ ਆ। ਚਲੋ ਫਤਿਹ, ਇੱਧਰ ਆਓ। ਤੇ ਇਹ ਚੀਜ਼ਾਂ ਕੁਛ ਹੁੰਦੀਆਂ ਨੇ ਜੈਨੇਟਿਕ, ਕਿ ਪੇਰੈਂਟਸ ਤੇ ਜਾਂਦੇ ਬੱਚਿਆਂ ਦੇ ਵਾਲ। ਬਲਿੰਦਰ ਦੇ ਤੇ ਇੰਨੇ ਵਾਲ ਹੈ ਨਹੀਂ, ਪਰ ਮੇਰੇ ਵਾਲ ਭਾਰੇ ਨੇ ਤੇ ਫਤਿਹ ਦੇ ਵਾਲ ਮੇਰੇ ਤੇ ਗਏ ਨੇ। ਤੇ ਦੂਜੀ ਜਿਹੜੀ ਮੇਨ ਚੀਜ਼ ਹੈਗੀ ਆ, ਉਹ ਇਹ ਹੈਗੀ ਕਿ ਫਤਿਹ ਦੇ I think ਮੈਂ 6 ਸਾਲ ਤੱਕ, 6-7 ਸਾਲ ਤੱਕ ਫਤਿਹ ਦੇ ਜੌਨਸਨ ਬੇਬੀ ਸ਼ੈਂਪੂ ਹੀ ਯੂਜ਼ ਕੀਤਾ, ਹੋਰ ਕਦੀ ਕੋਈ ਸ਼ੈਂਪੂ ਯੂਜ਼ ਨਹੀਂ ਕੀਤਾ। ਹਨਾ ਫਤਿਹ?
ਹਾਂਜੀ।
ਜੌਨਸਨ ਬੇਬੀ ਸ਼ੈਂਪੂ ਨਾਲ ਹੀ ਫਤਿਹ ਦਾ ਸਿਰ ਅਸੀਂ ਧੋਂਦੇ ਹੁੰਦੇ ਸੀਗੇ। ਤੇ ਆਹ ਜਿਹੜੀ ਨਿੱਕੀ ਜਿਹੀ ਬੁਗੜੀ ਸੀ ਨਾ, ਇਹ ਵੀ ਅਸੀਂ ਜੌਨਸਨ ਬੇਬੀ ਸੋਪ ਨਾਲ ਹੀ ਧੋਂਦੇ ਹੁੰਦੇ ਸੀ, ਤਾਂ ਹੀ ਇੰਨੀ ਗਲੋ ਕਰਦੀ ਹੈ।
ਪਹਿਲਾਂ ਹੀ ਚਿੱਟਾ ਸੀ।
ਹੈ ਫਤਿਹ? ਫਤਿਹ, ਨਹੀਂ ਨਹੀਂ, ਫਤਿਹ ਇੱਧਰ ਆ, ਦੱਸੋ।
ਹਾਂਜੀ। ਹਾਂਜੀ। ਉਹ ਬਹੁਤ ਜ਼ੋਰ ਦੀ ਕਰ ਰਹੇ ਨੇ।
ਕੌਣ ਆ? ਮੂੰਹ ਤੇ ਕੀ ਲਾ ਲਿਆ ਹੈ?
ਚਾय।
ਦੱਸੋ ਕੀ ਕਹਿ ਰਹੇ, ਮੈਂ ਕੀ ਨਹੀਂ ਸਮਝਾਉਂਦੀ ਨਾਨੀ ਨੂੰ।
ਚਾय।
ਸਿਰ ਸਿੱਧਾ ਕਰ।
ਹੂੰ।
ਇੱਕ ਮਿੰਟ, ਵਲੌਗ ਬੰਦ ਕਰੋ।
ਇਦਾਂ ਹੀ ਦੱਸ ਦੋ।
ਇੱਕ ਮਿੰਟ ਕਰੋ ਤੁਸੀਂ।
ਨਾ, ਮੈਂ ਨਹੀਂ ਕਰਦਾ। ਤੂੰ ਅਜੇ ਇੱਧਰ ਰਹਿਣਾ ਪਹਿਲਵਾਨਾ।
ਚੱਲ ਇੱਧਰ ਕਰ ਹੁਣ।
ਅਮਨ, ਆ ਦੇ ਜੇ ਟੀ-ਸ਼ਰਟ ਆਰਡਰ ਕਰਕੇ ਮੰਗਾਈ ਸੀ ਪਾਪਾ ਕੋਲੋਂ।
ਕੀ ਕੀਤਾ ਹੁਣ?
ਲਾ ਤਾਂ ਸਾਰਾ ਸਟਿੱਕਰ ਜਿਹੜਾ ਉਹ ਪੈਸੇ ਜੇ ਪਾ ਕੇ ਸੋਨੇ ਦੇ ਦੰਦ ਲਵਾ ਕੇ ਖਲੋਤਾ ਸੀ ਨਾ ਮੂੰਹ 'ਚ।
ਉਹ ਜਿਹਦੀ ਤਾਂ ਫੋਟੋ ਉਹਦੇ ਕੋਲ ਤਾਂ ਹੈਗੇ ਹਨ ਪੈਸੇ ਤੇ ਸੋਨੇ ਦੇ ਦੰਦ ਵੀ।
ਹਾਂ।
ਤੇ ਤੁਸੀਂ ਉਹੀ ਪਾ ਪਾ ਕੇ ਆਪਣੇ ਨੂੰ ਬਣੇ ਫਿਰਦੇ ਕਿ ਅਸੀਂ ਸਾਡੇ ਵੀ ਸੋਨੇ ਦੇ ਦੰਦ ਲੱਗਿਆ ਹੋਇਆ।
ਲਵਾ ਲਓ।
ਨਹੀਂ, ਤੈਨੂੰ ਐ ਕਹਿੰਦੇ ਕੀ ਨੇ ਏਦਾਂ ਚੈਨ ਹੱਥ 'ਚ।
ਅੰਮਾ, ਅਸੀਂ ਸੋਨੇ ਦੇ ਦੰਦ।
ਤੇਰੇ ਤਾਂ ਲਵਾਉਣਾ ਬਣਦਾ ਫਤਿਹ।
ਹਾਂ, ਤੁਸੀਂ ਵੀ ਆਰਡਰ ਕਰਨੀ ਹੈ? ਪਤਾ ਤੁਹਾਡੇ ਦੋ ਸੋਨੇ ਦੰਦ ਲਵਾ ਦਿੰਦੇ ਆ।
ਦੋ ਅੱਗੇ ਲਵਾ ਲਓ।
ਹਾਏ ਨੀ, ਬੁੱਗ ਨੂੰ ਗੰਦਾ ਹੋ ਗਿਆ, ਉਹ ਬੁੱਗ ਨੂੰ ਗੰਦਾ ਹੋ ਗਿਆ, ਸਾਫ਼ ਕਰ ਲਾਂ ਦੋ। ਹਾਏ, ਤੇਲ ਦੇ ਕੇ ਨਾ ਲੱਗਾ।
ਇੱਧਰ ਪਾਪਾ ਵੀ ਫਤਿਹ ਵਾਂਗਾ ਪੂਣੀ ਕਰਨ ਲੱਗੇ ਹੋਏ।
ਮੰਮਾ ਸਮਝਾ ਦੋ।
ਨਾਨੀ ਮੰਮਾ ਹੌਲੀ ਕਰੋ ਭਈ, ਸਮਝਾਤਾ। ਜੂੜਾ ਕਰ ਰਹੀ ਹੈ, ਪਰ ਨਾਨੀ ਦੋਤੇ ਦੀ ਲੜਾਈ ਬਹੁਤ ਜ਼ਿਆਦਾ ਹੋ ਰਹੀ। ਫਤਿਹ ਕਹਿ ਰਿਹਾ ਨਾ, ਫਤਿਹ, ਫਤਿਹ, ਫਤਿਹ ਮੇਰੀ ਪੁੱਤ, ਥੋੜਾ ਜਿਹਾ ਦਰਦ ਬਰਦਾਸ਼ਤ ਕਰਦੇ ਐ ਥੋੜੀ ਕਰਦੇ ਹੁੰਦੇ ਨੇ।
ਨਾਨੀ ਯਾਰ,
ਇੰਨਾ ਕਿੰਨਾ
ਨਾਨੀ, ਨਾਨੀ ਤਾਂ ਦੇਖੋ ਨਹੀਂ ਏਦਾਂ ਬੱਦਾ ਪੜ ਰਹੀ ਹੈ।
ਪੱਟ ਰਹੇ ਨੇ। ਹੋ ਵੀ ਗਿਆ ਜੂੜਾ ਬਸ। ਆ ਦੇਖੋ, ਆ ਦੇਖੋ, ਮੀਡੀ ਹੋ ਗਈ ਬਸ।
ਮੇਰਾ ਸਿਰ ਦੁਖ ਰਿਹਾ। ਪਰ ਨਾਨੀ ਤਾਂ ਦਰਦ ਪੜ ਰਹੀ ਹੈ ਨਾ, ਫਿਰ ਰਾਤ ਨੂੰ ਮੇਰਾ ਦਰਦ ਹੁੰਦਾ।
ਕੀ ਹੁੰਦਾ?
ਦਰਦ।
ਹੋਈ ਨਹੀਂ ਮੋਹ ਛੱਡ ਕੇ ਲਿਆ, ਮੈਂ ਫੜ ਕੇ ਰੱਖਦੀ, ਮੈਂ ਫੜ ਕੇ ਰੱਖਦੀ ਹਾਂ। ਬਸ ਬਸ ਹੋ ਗਿਆ। ਚਲੋ ਜੀ, ਆਹ ਤਾਂ ਲੈ ਲਓ ਮੀਡੀ। ਨਾਨੀ ਫਤਿਹ ਮੀਡੀ ਲੈਣਾ ਭੁੱਲ ਹੀ ਗਏ, ਪਿੱਛੇ ਗੁੱਤ ਛੱਡਤੀ।
ਕੌਣ ਇਹਦਾ ਵਰਕ ਪਸੰਦ ਕਰਦਾ ਆਹ ਵਾਲਾ ਅਫਸਰ ਨੂੰ ਸਮਝ ਦੇਖੀ ਆਈ ਜਿਹੜਾ।
ਸ਼ਰਮ ਕਰ ਸ਼ਰਮ।
ਹਾਂ, ਜਿਹੜੇ ਤੂੰ ਹਰਕਤਾਂ ਕਰਦਾ ਨਾ ਮੇਰੇ ਨਾਲ, ਮੈਨੂੰ ਵੱਧ ਘੱਟ ਆਵਾਜ਼ ਆ ਤੇ ਬੋਲਦਾ, ਤੂੰ ਦੇਖੀ ਆਈ। ਹਾਂ
ਉਹਦੀ
ਫਤਿਹ,
ਹਾਂ
ਉਹਦੀ ਅੰਮਾ ਥੱਲੇ ਲਿਫਾਫਾ ਲਾ ਲਓ ਡਿੱਗਣ।
ਹਾਂ ਦੇ ਆ ਦੇਖ, ਆ ਦੇ ਚੁਗਲਖੋਰ, ਚੁਗਲਖੋਰ।
ਹਾਂ
ਉਹਦੀ ਗਰਮ ਗਰਮ ਕੱਢੋ।
ਹਾਂ, ਗਰਮ ਗਰਮ ਲਿਆਉਣਾ, ਗਰਮ ਕਰਨ ਦੀ ਲੋੜ, ਅਮਨ ਚ ਰੱਖਣ ਦੀ ਲੋੜ ਨਾ ਪਾਏ ਫਤਿਹ ਨੂੰ। ਫਤਿਹ ਕਿਉਂ?
ਪਰਨੀਤ, ਤੂੰ ਵੀ ਜੂੜਾ ਕਰਾ ਲਾ ਉੱਠ ਕੇ, ਕਿ ਤੈਨੂੰ ਸਰਜਿਆ ਹੋਇਆ। ਨਾਲੇ ਪਿੱਛੋਂ ਗਲਾਸ ਇਕੱਠੇ ਕਰ, ਚਾਹ ਪੀਤੀ ਤੇ ਲੈਣ ਲਾਤੀ ਕਿੱਦਾਂ।
ਯਾਰ ਕੀ ਤੁਸੀਂ ਤੇਲ ਤੇਲ ਕਰ ਰੱਖਿਆ ਅੰਮਾ ਅੰਦਰ।
ਇੱਧਰ ਏਸੀ ਦੇ ਆ ਚੱਲਣ ਤੇ ਉਹ ਤਾਜ਼ਾ ਤਾਜ਼ਾ ਪਿੱਛੇ ਬਿੱਲ ਵੀ ਆਇਆ, ਉਹ ਵੀ ਰੱਖਦਾ ਢੋ ਤੇ।
ਹੋਰ ਦੱਸ ਇਸ ਨਾਲ। ਹਾਂ, ਬਿੱਲ ਨਾਲ ਰੱਖਿਆ ਵੀ ਅਸੀਂ ਨੂੰ ਪਤਾ ਲੱਗ ਗਿਆ ਬਿੱਲ ਬਹੁਤ ਆਇਆ ਹੋਇਆ।
ਬਿੱਲ ਵੀ, ਹਾਂ, ਬਿੱਲ ਵੀ ਨਾਲ ਰੱਖਿਆ ਹੋਇਆ ਵੀ ਆਹ ਦੇ ਏਸੀ ਇੰਨਾ ਬਿੱਲ ਆ ਗਿਆ, ਹੌਲੀ ਚੱਲਿਆ ਕਰ ਮਾਸਾ। ਪੁੱਤ ਨਾਨੀ, ਨਾਨੀ
ਨਾਨੀ ਆਪਣਾ ਮੂੰਹ
ਹੈ ਨਹੀਂ ਪਿਆਰ ਲੈਣ ਵਾਲੀ ਨਾਨੀ ਆਈ।
ਫਤਿਹ ਕਰਵਾ ਲਓ ਬੱਚੇ, ਕਰਵਾ ਲਓ।
ਤੇ ਕੱਪੜੇ ਪਾ ਲੈ, ਬਾਅਦ ਚੋਂ ਬੋਲੂੰਗੀ।
ਆਵੇ
ਪਹਿਲੇ ਫਤਿਹ ਕਰਵਾ ਲਓ, ਨਾਨੀ ਤੋਂ ਕਰਾ ਲਓ, ਮੂੰਹ ਸਾਫ਼ ਕਰਾ ਲਓ ਪੁੱਤ, ਕਰਾ ਲੈ ਮੇਰਾ ਪੁੱਤ।
ਉਹ ਕਰ।
ਹੈ ਮਾਰੀ,
ਮੋਟਾ ਕੰਮ ਹੋ ਗਿਆ, ਪਤਾ ਨੀ ਕੀ ਨਾੜ ਜੀ ਹੈ ਫੁੱਲੀ ਜੀ ਹੋਈ।
ਤੁਸੀਂ ਭਾਜੀ ਸੈਰ ਸੂਰ ਸ਼ੁਰੂ ਕਰ ਦਿਓ।
ਖੁਰਕ ਜੀ ਹੋਣੀ।
ਡਾਕਟਰ ਕੋਲ ਜਾਵਾਂਗੇ।
ਨਹੀਂ, ਮਜ਼ਾਕ ਨਹੀਂ ਕਰਨ ਦੀ ਮੈਂ, ਸੈਰ ਸ਼ੁਰੂ ਕਰ ਦੋ ਭਾਜੀ ਸਵੇਰੇ, ਤੁਹਾਡੇ ਵਾਸਤੇ ਵਧੀਆ ਹੈ।
ਕੋਈ ਨੀ, ਕਰਦੇ ਕੋਈ ਗੱਲ।
ਨਹੀਂ ਭਾਈ, ਲੈ ਅਮਨ
ਭਰਾ,
ਚੱਕ ਸਾਂਭ ਅਮਾਨਤ।
ਉਹ ਬਾਲੇ ਮੋਟੇ ਜਿਹੇ, ਛੋਟੇ ਹੋ ਗਏ ਤੇ
ਪਤਾ ਨਹੀਂ ਇੱਕੋ ਵਾਰੀ ਪਾਏ, ਉਸ ਤੋਂ ਬਾਅਦ ਦੇਖਣ ਨੂੰ ਤਾਂ ਘੈਂਟ ਲੱਗਦੇ ਨੇ। ਕੰਨਾਂ 'ਚ ਪਾ ਕੇ ਬੱਚੇ ਕਹਿੰਦੇ ਮੰਮਾ ਜੋਗੀ ਲੱਗਣ।
ਉੱਥੇ ਜਾ ਚੱਲੇ। ਜੋਗੀਆਂ ਦੇ ਕੰਨਾਂ ਵਿੱਚ ਕੱਚ ਦੀਆਂ ਮੁੰਦਰਾਂ।
ਕੱਚ ਦੀਆਂ ਨਹੀਂ ਹੈਗੀਆਂ ਇਹ, ਲੋਹੇ ਦੀਆਂ ਤੇ ਉਹਦੀਆਂ ਨੇ, ਸਟੀਲ ਦੀਆਂ ਮੁੰਦਰਾਂ ਨੇ, ਸਟੀਲੂ ਇਹ।
ਸਟੀਲ ਦੀਆਂ। ਸਟੀਲ ਸਟੀਲੂ ਵਾਲੇ ਜਾਣਾ ਚਾਹੀਦਾ।
ਹੋਰ ਆਹ ਦੇਖੋ ਜੀ, ਇਹੋ ਜਿਹਾ ਡਿਜ਼ਾਈਨ ਹੈ ਇਹ।
ਹਾਂ ਨੀ, ਸੋਨੇ ਦੇ ਪਾ ਪਾ ਕੇ ਤੇ ਕੰਨ ਬੜੇ ਦੁਖਣ ਦੇ ਉੱਤਰ ਗਏ।
ਹੈ ਨਹੀਂ, ਮੈਂ ਆਪ ਆ ਪਾਏ ਨੇ, ਮੈਂ ਤੰਗ ਤੇ ਬੜੀ ਹੋਈ ਤੇ ਰਾਤੀ ਲਾਹਣ ਲੱਗੀ ਤੇ ਲਾਂਦੇ ਲਾਂਦੇ ਮੈਨੂੰ ਚੇਤਾ ਭੁੱਲ ਗਿਆ। ਤੇ ਆਹ ਦੇਖੋ ਜੀ, ਨਾਲ ਅਸੀਂ ਹੁਣ ਫੋਨ ਕਵਰ ਵੀ ਵੇਚਣੇ ਸ਼ੁਰੂ ਕਰਤੇ, ਜੇ ਕਿਸੇ ਨੇ ਆਰਡਰ ਕਰਨਾ ਤੇ ਦੱਸ ਦਿਓ।
ਆ ਲੈ ਫੜ। ਕੋਈ ਕੰਮ ਨਹੀਂ ਛੱਡਣਾ। ਸ਼ੁਰੂ ਸ਼ੁਰੂ ਦੇ ਵਿੱਚ ਸਾਰੇ ਇਦਾਂ ਕਰਦੇ ਹੁੰਦੇ ਨੇ, ਜਦੋਂ ਸਭ ਦੇ ਬਿਜ਼ਨਸ ਸੈੱਟ ਹੋ ਜਾਂਦੇ ਫਿਰ ਨਹੀਂ ਅਗਲਾ ਕਰਦਾ ਹੁੰਦਾ।
ਹਾਂ,
ਪਰ ਆਪਾਂ ਤਾਂ ਇਹ ਸੋਚਿਆ ਵੀ ਜਿੰਨਾ ਚਿਰ ਸਾਹ ਚੱਲਦੇ, ਜਿੰਨਾ ਚਿਰ ਆਪਣਾ ਕੰਮ ਚੱਲਦਾ, ਤੁਹਾਨੂੰ ਪ੍ਰੋਪਰ ਤੁਹਾਨੂੰ ਸੁਵਿਧਾ ਦੇਵਾਂਗੇ।
ਇੱਕ ਬੰਦਾ ਆਪਣੀ ਜ਼ਿੰਦਗੀ 'ਚ ਹੈਗਾ ਨਾ, ਆਪਾਂ ਦੇਖਿਆ ਹੋਇਆ ਬਚਪਨ 'ਚ ਆਪਣੇ ਨਾਲ ਖੇਡਦਾ ਰਿਹਾ, ਚਲ ਆਪਾਂ ਉਹਨਾਂ ਦਾ ਨਾਂ ਨਹੀਂ ਲੈ ਰਹੇ। ਉਹਨਾਂ ਨੇ ਕੋਈ ਕੰਮ ਨਹੀਂ ਛੱਡਿਆ ਵਿਚਾਰਾ ਜਿਹੜਾ ਸ਼ੁਰੂ ਤੋਂ ਨਹੀਂ ਕੀਤਾ, ਤੇ ਅੱਜ ਉਹ ਪੂਰੇ ਸਕਸੈਸਫੁਲ ਨੇ ਆਪਣੀ ਲਾਈਫ 'ਚ।
ਇਹ ਤਾਂ ਗੱਲ ਹੈ।
ਅਗਰ ਤੈਨੂੰ ਯਾਦ ਆ ਗਿਆ ਹੋਵੇ ਤਾਂ, ਹਨਾ?
ਸ਼ੁਰੂ ਸ਼ੁਰੂ ਚ ਉਹਨਾਂ ਨੇ ਸਾਰੇ ਕੰਮ ਕੀਤੇ, ਕੱਪੜਿਆਂ ਦਾ ਕੀ, ਮਨਿਆਰੀ ਦਾ ਕੀ, ਕੋਈ ਕੰਮ ਨਹੀਂ ਛੱਡਿਆ।
ਕੌਣ ਹੀ ਆ ਜਾਂਦੀ
ਪਰ ਕੋਈ ਵੀ ਕੰਮ ਕਰਨ 'ਚ ਸ਼ਰਮ ਨਹੀਂ ਕਰਨੀ ਚਾਹੀਦੀ, ਕਹਿੰਦੇ ਮਿਹਨਤ ਕਰਦੇ ਰਹੋ, ਮਿਹਨਤ ਜਾਰੀ ਰੱਖੋ।
ਕੰਮ। ਹਾਂ, ਆ ਵੇਖੀ ਆ ਕਿੱਧਰ ਨੂੰ ਹੋ ਗਈ ਆਹ।
ਤੇ ਆਹ ਵੇਖੋ, ਇਦਾਂ ਕੱਪੜੇ ਖਿਲਾਰੀ ਰੱਖੋ, ਮਿਹਨਤ ਜਾਰੀ ਰੱਖੋ ਤੇ ਇਦਾਂ ਕੱਪੜੇ ਖਿਲਾਰੀ ਰੱਖੋ।
ਆਹ ਕੀ ਅੰਤਰਾ ਹੋ ਗਿਆ ਇਹਨੂੰ? ਹੋਰ ਮੈਂ ਚੇਤਾ ਹੀ ਭੁਲਾਤਾ ਤੇ।
ਕੀ ਹੋ ਗਿਆ ਇਹਨੂੰ ਯਾਰ? ਇਹਦੇ ਥੱਲੇ ਜਿਹੜੀ ਕੁੰਡੀ ਜਿਹੀ ਨਹੀਂ ਲੱਗੀ ਹੈਗੀ, ਉਹ ਚੰਗੀ ਤਰ੍ਹਾਂ ਲੁੱਕ ਜਿਹੀ ਨਹੀਂ ਆਉਣ ਦਿੰਦੀ ਹੈਗੀ ਉਹਦੀ।
ਯਾਰ ਇੱਕ ਸੂਟ ਨਹੀਂ ਮਿਲਣ ਦਿਆ ਇਹਦੇ ਨਾਲ ਦਾ ਤੇ ਪਤਾ ਨਹੀਂ ਕਿਹਦੇ ਕੋਲ ਰੱਖ ਛੜਿਆ ਏ ਇਹਦੇ ਨਾਲ ਦਾ।
ਤੇ ਅਮਨ ਭਾਜੀ ਤੇਰੀ ਵੇਟ ਕਰਨ ਦੇ ਤੇ ਜਾ ਛੇਤੀ। ਕਿਹਦੇ ਨਾਲ ਦਾ? ਚਲੋ ਜੀ, ਸ਼ਾਬਾਸ਼, ਐਂ ਤਾਂ ਸਰ ਗਿਆ ਫਿਰ ਤੇਰਾ, ਐਂ ਤਾਂ ਤੂੰ ਕਰ ਲਿਆ ਕੰਮ।
ਇੱਕ ਤੇ ਅੱਧੇ ਤਾਂ ਡਾਈ ਵਾਲੇ ਸਿਲਾਈ ਦਾ ਦਿਮਾਗ ਇੰਨਾ ਖਰਾਬ ਕਰਦੇ, ਜਿੰਨਾ ਵੀ ਕਹਿ ਲੋ।
ਚੱਲ ਕੋਈ ਨਹੀਂ, ਵਿਚਾਰੇ ਕੰਮ ਵੀ ਤਾਂ ਕਰਕੇ ਦਿੰਦੇ ਨੇ।
ਚੀਜ਼ਾਂ ਭੁੱਲ ਜਾਂਦੇ ਨੇ, ਫਿਰ ਮੈਨੂੰ ਕਹਿਣਗੇ ਮੈਡਮ ਜੀ।
ਚਲੋ ਜੀ, ਅਮਨ ਹੋਰੀ ਜਾ ਰਹੇ ਬਾਜ਼ਾਰ ਤੇ ਅਸੀਂ ਆ ਗਏ ਵਾਪਸ ਆਪਣੀ ਡਿਊਟੀ ਤੇ। ਤੇ ਅੱਜ ਬਣਾਉਣਾ ਆ ਅਸੀਂ ਦਾਲ ਕੱਦੂ। ਨਿੱਕਾ ਜਿਹਾ ਕੱਦੂ ਪਿਆ। ਵੈਸੇ ਮੈਂ ਦਾਲ ਬਣਾਉਣੀ ਸੀਗੀ ਛੋਲਿਆਂ ਦੀ, ਤੇ ਫਿਰ ਸੋਚਿਆ ਚਲੋ ਆਪਾਂ ਕੱਦੂ ਜਿਹੜਾ ਹੈਗਾ ਉਹ ਪਾ ਲੈਂਦੇ ਆ। ਤੇ ਨਾਲ ਦੇਖਦੀ ਆ ਅੱਜ ਰਾਈਸ ਬਣਾਉਣ ਦੀ ਸਲਾਹ ਹੈ। ਗਰਮੀ ਬੜੀ ਯਾਰ, ਰੋਟੀਆਂ ਪਕਾਉਣ ਨੂੰ ਬਹੁਤ ਜ਼ਿਆਦਾ ਟਾਈਮ ਲੱਗਦਾ। ਨਹੀਂ ਵੈਸੇ ਟਾਈਮ ਦਾ ਕੋਈ ਚੱਕਰ ਨਹੀਂ, ਪਰ ਬਹੁਤ ਦਿਨ ਹੋ ਗਏ ਆਪਾਂ ਰੋਟੀਆਂ ਪਕਾ ਰਹੇ ਹਾਂ। ਸੋ ਅੱਜ ਆਪਾਂ ਬਣਾਵਾਂਗੇ ਦਾਲ ਕੱਦੂ ਐਂਡ ਵਿਦ ਰਾਈਸ। ਆ ਦੇਖੋ ਕੱਦੂ ਐਡਾ ਕੁ ਹੈ, ਬਹੁਤ ਹੈ, ਟੇਸਟ ਜਿਹਾ ਆ ਜਾਊਗਾ, ਫਲੇਵਰ ਜਿਹਾ ਆ ਜਾਊਗਾ ਕੱਦੂ ਦਾ। ਤੇ ਹੁਣ ਆਪਾਂ ਕੱਦੂ ਛਿਲਦੇ ਆ ਤੇ ਨਾਲ ਪਿਆਜ਼ ਛਿਲ ਕੇ ਰੱਖਦੇ ਆ ਤੜਕੇ ਵਾਸਤੇ। ਤੇ ਇਸ ਤੋਂ ਬਾਅਦ ਨਾਲ ਹੀ ਮੈਂ ਦਾਲ ਭਿਉਂ ਕੇ ਰੱਖਦੀ ਆ। ਇਸ ਤੋਂ ਬਾਅਦ ਅੱਜ ਮੈਂ ਅਲਮਾਰੀ ਵੀ ਸੈੱਟ ਕਰਨੀ ਆ, ਥੋੜ੍ਹੇ ਜਿਹੇ ਮਸ਼ੀਨ 'ਚ ਕੱਪੜੇ ਪਏ ਨੇ ਉਹ ਸੁੱਕਣੇ ਪਾਣੇ ਆ। ਮੈਂ ਤੁਹਾਨੂੰ ਲਿਸਟ ਗਿਣਾ ਰਹੀ ਹਾਂ ਕਿਹੜੇ ਕਿਹੜੇ ਕੰਮਾਂ ਦੀ, ਮੈਂ ਜਿਹੜੇ ਜਿਹੜੇ ਕੰਮ ਕਰਨੇ ਨੇ, ਠੀਕ ਹੈ। ਤੇ ਇੱਕ ਨਾ ਹੋਰ, ਹੁਣ ਨਾ ਬਲਵਿੰਦਰ ਨੂੰ ਮਤਲਬ ਸਾਨੂੰ ਦੇਖਣਾ ਬਹੁਤ ਜ਼ਿਆਦਾ ਆਸਾਨ ਹੋ ਗਿਆ। ਹੁਣ ਬਲਵਿੰਦਰ 24 ਘੰਟੇ ਸਾਨੂੰ ਮਿਲ ਸਕਦੇ ਆ, ਦੇਖ ਸਕਦੇ ਆ, ਕਿਉਂਕਿ ਕੈਮਰੇ ਬਲਵਿੰਦਰ ਨੇ ਵੀ ਉੱਥੇ ਆਪਣੇ ਫੋਨ ਦੇ ਨਾਲ ਅਟੈਚ ਕਰਵਾ ਲਏ। ਤੇ ਹੁਣ ਹੋ ਸਕਦਾ ਮੈਨੂੰ ਬਲਵਿੰਦਰ ਹੁਣ ਵੀ ਦੇਖਦੇ ਹੋਣ। ਮੈਂ ਹੁਣ ਇਹਨਾਂ ਨੂੰ ਕਾਲ ਕਰਕੇ ਪੁੱਛਦੀ ਹਾਂ ਕਿ ਤੁਸੀਂ ਮੈਨੂੰ ਦੇਖ ਰਹੇ ਹੋ ਕਿ ਨਹੀਂ ਦੇਖ ਰਹੇ ਹੋ, ਹਨਾ। ਫਿਰ ਆਪਾਂ ਇੱਥੋਂ ਹੈਲੋ ਬਾਏ ਵੀ ਕਰਦੇ ਹੁੰਦੇ ਹਾਂ ਬਲਵਿੰਦਰ ਨੂੰ, ਜੇ ਸਾਨੂੰ ਦੇਖ ਰਹੇ ਆ। ਚਲੋ ਥੋੜ੍ਹਾ ਜਿਹਾ ਲੱਗੂਗਾ ਕਿ ਨੇੜੇ ਨੇੜੇ ਆ ਆਪਾਂ, ਹਨਾ।
ਅੱਜ ਸਾਡੇ ਪ੍ਰਤੀਲੋ ਪਿੰਡ ਦੇ ਵਿੱਚ ਛੋਟਾ ਜਿਹਾ ਕੋਈ ਪ੍ਰੋਗਰਾਮ ਹੈ ਜਾਂ ਕੋਈ ਇਹਨਾਂ ਦਾ ਕੋਈ ਤਿਉਹਾਰ ਹੈ, ਪਤਾ ਨਹੀਂ, ਇਹ ਆਪਣਾ ਮਨਾ ਰਹੇ ਨੇ।
Todos os dias cada um de nós toma decisões. Sermos amigos uns dos outros, nem a pôr-nos de castigo alguém nos consegue obrigar a tal coisa. Nós é que escolhemos e tantas outras decisões. Bom, então o Benny decidiu que queria.
ਚਲੋ ਜੀ, ਆਪਾਂ ਨੇ ਦਾਲ ਕੱਦੂ ਬਣਾਤੇ, ਪਰ ਗੁੱਡ ਨਿਊਜ਼ ਹੈ ਕਿ ਅਮਨ ਉਹਨਾਂ ਦਾ ਫੋਨ ਆ ਗਿਆ, ਉਹ ਕਹਿੰਦੇ ਬਾਹਰ ਅੱਜ ਖਾਣਾ ਖਾਣ ਚੱਲਦੇ ਆ, ਸੰਡੇ ਆ, ਚਲੋ ਸਾਰੇ ਜਣੇ ਚੱਲਦੇ ਆ, ਨਾਲੇ ਇੰਜੋਏ ਹੋ ਜਾਊਗਾ। ਤੇ ਹੁਣ ਅਸੀਂ ਸਾਰੇ ਜਣੇ ਰੈਡੀ ਹੋਣ ਲੱਗੇ ਆ। ਤੇ ਇੱਧਰ ਫਤਿਹ ਸਿੰਘ, ਓਏ ਹੋਏ ਹੋਏ, ਫਟਾਫਟ ਫਤਿਹ ਸਿੰਘ ਰੈਡੀ ਹੋ ਗਏ, ਬਨੈਣ ਚੇਂਜ ਕਰਨੀ ਹੈ।
ਅੰਮਾ, ਅੰਮਾ, ਇੱਕ ਹੋਰ, ਇੱਕ ਵਾਲਾ ਜੋ
ਤੇ ਅੱਜ ਨਾ ਇੱਧਰ ਜਿਹੜਾ ਆਪਣਾ ਆਹ ਵਾਲਾ ਟੀਵੀ ਇੰਟਰਨੈਟ ਨਾਲ ਕਨੈਕਟ ਆ, ਤੇ ਮੈਂ ਇੱਥੇ ਪਾਠ ਲਾਤਾ।
ਮੰਮਾ, ਮੰਮਾ,
ਸੱਚੀ ਦੱਸਾਂ, ਹਾਂਜੀ ਪੁੱਤਰੀ,
ਉਹ ਜਿਹੜਾ ਇੱਕ ਉਹ ਕਹਿੰਦੇ ਨੇ ਆਏ ਜਿਹੇ ਕੱਪੜੇ ਪਾਣਾ, ਉੱਤੇ ਪਾਣਾ ਬਲੈਨ, ਉਸ ਤੋਂ ਬਾਅਦ ਉਹ ਸੰਗਲ ਵਾਲੇ ਉਹ ਇਹਦੇ ਬਸ ਇੱਕ ਜੀਨ ਹੋਵੇ, ਇੱਥੇ ਸੰਗਲ ਲੱਗਿਆ ਹੋਇਆ, ਇੱਥੇ ਵੀ ਸੰਗਲ, ਔਰ ਮੰਮਾ ਉਰੇ ਵੀ ਸੰਗਲ।
ਹਾਂ ਤੇ ਹਾਂ ਬੇਟਾ, ਬਸ।
ਹਮਾਰੀ ਵੀ ਸੰਗਲ ਹੈ ਨਾ, ਥੱਲੇ ਬੂਟ ਨਾਈਕੀ ਦੇ, ਮੂੰਹ ਤੇ ਲਾਣਾਗਾ ਹੋੜਾ ਕੋਸਟ ਵਾਲਾ, ਮੁੱਛਾਂ ਵਾਲਾ।
ਹਾਂਜੀ,
ਫਿਰ ਲੱਗਿਆ ਕਰੂੰਗਾ ਯੂਨੀਅਨ ਹੈਗੀ।
ਤੇ ਅਸੀਂ ਸਾਰੇ ਜਣੇ ਜਾ ਰਹੇ ਹਾਂ, ਅਸੀਂ, ਮੰਮੀ ਹੁਣੀ। ਤੇ ਅੱਜ ਪਾਠ ਲਾ ਕੇ ਸੱਚੀ ਦੱਸਾਂ ਤਾਂ ਬਹੁਤ ਟਾਈਮ ਹੋ ਗਿਆ, ਮਤਲਬ ਮੈਂ ਅੱਗੇ ਖੰਨੇ ਡੇਲੀ ਪਾਠ ਕਰਦੀ ਹੁੰਦੀ ਹਾਂ, ਕਿ ਆਪਾਂ ਇਹ ਨਹੀਂ ਕਹਿ ਸਕਦੇ ਕਿ ਟਾਈਮ ਨਹੀਂ ਹੈਗਾ, ਆਪਣੇ ਕੋਲੇ ਟਾਈਮ ਹੁੰਦਾ, ਆਪਾਂ ਕਰ ਸਕਦੇ ਹਾਂ। ਪਰਮਾਤਮਾ ਸ਼ਾਇਦ ਆਪਾਂ ਨੂੰ ਆਪਣੇ ਨਾਲ, ਹਨਾ। ਬਹੁਤ ਟਾਈਮ ਹੋ ਗਿਆ ਮੈਂ ਪਾਠ ਨਹੀਂ ਸੀ ਕੀਤਾ, ਪਰ ਅੱਜ ਮੈਂ ਬੜੇ ਟਾਈਮ ਬਾਅਦ ਦਾ ਪਾਠ ਸੁਣਿਆ, ਧੂਪ ਬੱਤੀ ਕੀਤੀ ਤੇ ਮੈਨੂੰ ਇੰਨਾ ਵਧੀਆ ਲੱਗ ਰਿਹਾ ਕਿ ਪੋਜ਼ਿਟਿਵ ਵਾਈਬਸ ਹੀ ਆ ਰਹੀਆਂ ਨੇ ਤੇ ਬੜਾ ਸੋਹਣਾ ਲੱਗ ਰਿਹਾ। ਤੇ ਉੱਪਰੋਂ ਸਵੇਰ ਦਾ ਖਾਣਾ ਬਣ ਗਿਆ, ਦਾਲ ਕੱਦੂ ਬਣਾਇਆ ਮੈਂ, ਜਿਹੜਾ ਤੁਹਾਨੂੰ ਪਹਿਲਾਂ ਦੱਸਤਾ ਬਹੁਤ ਵਾਰੀ, ਤੇ ਉਹ ਆਪਣੀ ਬਣ ਗਈ ਹੈ। ਰਾਈਸ ਮੈਂ ਭਿਉਂ ਕੇ ਰੱਖਤੇ ਸੀ, ਬਟ it's okay, ਹੁਣ ਮੈਂ ਇਹਨਾਂ ਨੂੰ ਫ੍ਰਿਜ 'ਚ ਰੱਖ ਦੂੰਗੀ, ਸਵੇਰੇ ਆਪਾਂ ਇਹੀ ਬਣਾ ਲਾਂਗੇ, ਕਿਉਂਕਿ ਆਪਾਂ ਨੇ ਖਾਣਾ ਵੀ ਖਰਾਬ ਨਹੀਂ ਕਰਨਾ ਹੈਗਾ। ਹਾਂਜੀ ਹਾਂਜੀ, ਦਾਦੀ ਨੂੰ ਕਹੋ ਮੈਂ ਆ ਗਈ। ਤੇ ਉਧਰ ਮੰਮੀ ਹੁਣੀ ਵੀ ਰੈਡੀ ਹੋ ਰਹੇ ਨੇ। ਤੁਹਾਡਾ ਤਾਂ ਮੰਮੀ ਆਹੀ ਸੂਟ ਠੀਕ ਹੈ ਹਨਾ? ਤੇ ਤੁਸੀਂ ਰੈਡੀ ਹੋ?
ਮੰਮਾ, ਪਰ ਮੈਂ
ਹੈਂ? ਬੂਟ ਨਹੀਂ, ਚੱਪਲ ਫਤਿਹ। ਤੇ ਉਧਰੋਂ ਜੀ ਮਾਮੂ ਦੀ ਵੀਡੀਓ ਕਾਲ ਆ ਗਈ ਹੈ। ਸਾਰਿਆਂ ਨੇ ਨਾ ਆਪਣੀਆਂ ਆਪਣੀਆਂ ਡਿਊਟੀਆਂ ਸਾਂਭ ਲਈਆਂ, ਫਤਿਹ ਤਿਆਰ ਹੋ ਗਿਆ ਤੇ ਮੈਂ ਪਹਿਲਾਂ ਮੰਮੀ ਦੇ ਕੱਪੜੇ ਪ੍ਰੈਸ ਕਰਦਾ। ਖੰਡ ਵੀਰੇ ਤੋਂ ਬਣਵਾ ਲਾ ਪਟਕਾ, ਕਿ ਵੀਰੇ ਨੇ ਕਿਹਾ ਮੇਰਾ ਪਟਕਾ ਬੰਨ ਦੋ ਦਿੰਨੇ ਅੱਜ। ਚੰਗਾ। ਸੱਚਾਈ ਇਹ ਹੈ ਕਿ ਮੰਮੀ ਦੇ ਜਿਹੜੇ ਸੂਟ ਸੀਗੇ ਨਵੇਂ, ਉਹ ਰਹਿ ਗਏ ਦੀਦੀ ਕੋਲ, ਤੇ ਮੰਮੀ ਕਹਿੰਦੇ ਵੀਡੀਓ 'ਚ ਕਹਿੰਦੇ ਹੋਣੇ ਤੁਹਾਡੀ ਮੰਮੀ ਨੇ ਇੱਕੋ ਸੂਟ ਪਾਇਆ। It's okay mummy, don't care about people.
ਆਜੋ ਫਿਰ।
ਚਲੋ ਗੋ। ਚਲੋ ਜੀ, ਆਪਾਂ ਪਹਿਲਾਂ ਇਧਰੋਂ ਲੋਕ ਲਾ ਲਈਏ।
ਕੈਸ਼ ਹੈਗਾ ਕਹਿੰਦੇ।
ਹੈਗਾ ਲੱਖ ਡੇਢ?
ਹੈਗਾ ਹੈਗਾ।
ਹੈਗਾ ਲੱਖ ਡੇਢ।
ਆਹ ਵਾਈਫਾਈ ਚਲਾਤਾ, ਵਾਈਫਾਈ ਚਲਾਤਾ।
2 ਲੱਖ।
ਹਾਂ, ਇਹ ਤਾਂ ਕਦੋਂ ਦਾ ਚਲਾਦਾ, ਇਹ ਤਾਂ ਬਾਹਰ ਉੱਥੇ ਪਾਠ ਵੀ ਲਾਤਾ।
ਬਾਕੀ ਫੋਨ ਚੱਕ ਲਓ ਆ ਮੰਮੀ ਦਾ।
ਮੈਂ ਇਧਰੋਂ ਲੱਗੀ ਬੰਦ ਕਰਨ, ਉਧਰੋਂ
ਉਧਰੋਂ ਲੋਕ ਲਾਇਆ ਹੋਇਆ, ਇਧਰੋਂ ਬਾਹਰ ਕੱਢ ਚਾਬੀ।
ਉਧਰੋਂ ਲਾਤਾ ਤੂੰ।
ਹਾਂ ਹਾਂ।
ਚਲੋ ਫਿਰ, ਚਲੋ ਵੀ ਨਿਕਲੋ।
ਮੰਮਾ, ਸ਼ੂਜ਼ ਨਾਲੇ ਪੈਰ ਦਰਦ ਕਰ ਪੈਰ ਦਰਦ ਕਰ ਰਹੇ ਹਾਂ।
ਪਰਨੀਤ, ਅੰਦਰੋਂ ਸਾਰਾ ਕੁਝ ਬੰਦ ਕਰਤਾ? ਪੱਕੀ ਗੱਲ ਹੈ?
ਹਾਂ, ਫਿਰ ਤਾਂ ਆਪਣੇ ਰੂਮ ਵਾਲੇ ਚ ਚੱਲਾਂਗੇ, ਠੀਕ ਹੈ।
ਚਲੋ ਫਿਰ, ਚਲੋ ਜੀ। ਪੁੱਤ ਬੰਦ ਕਰ ਦੇਣਾ ਸੀ, ਨਹੀਂ ਹੁਣ ਆ ਕੇ ਕਰ ਲੈਂਦੇ।
ਨਹੀਂ, ਅਸੀਂ ਬੰਦ ਕਰ ਦੋ ਸਾਰੇ।
ਕਦੀ ਵੀ ਏਸੀ ਵਗੈਰਾ ਔਨ ਕਰਕੇ ਨਹੀਂ ਜਾਣੇ ਚਾਹੀਦੇ, ਬੰਦ ਕਰਕੇ ਆਓ ਯਾਰ, ਕਿੰਨਾ ਕੁ ਟਾਈਮ ਲੱਗੂਗਾ। ਬੰਦਾ ਆ ਕੇ ਅਸੀਂ ਕੂਲਿੰਗ ਕਰ ਲਾਂਗੇ, ਹਨਾ। ਇੰਨੇ ਲੱਗੇ ਆ ਬਹੁਤ ਹੈ, ਨਹੀਂ ਤਾਂ ਪਤਾ ਨਹੀਂ ਕਿੰਨੀ ਦੁਨੀਆ ਯਾਰ, ਸੱਚੀ ਸੋਚਣਾ ਚਾਹੀਦਾ, ਇੰਨੀ ਗਰਮੀ ਆ, ਬੁਰਾ ਹਾਲ ਆ। ਜਿਹੜੇ ਵਿਚਾਰੇ ਲੋਕ ਬਾਹਰੇ ਝੁੱਗੀਆਂ ਝੌਂਪੜੀਆਂ ਵਾਲੇ ਨੇ, ਕਿੱਦਾਂ ਰਹਿੰਦੇ ਹੋਣਗੇ ਸੱਚੀ, ਵਾਹਿਗੁਰੂ। ਇੰਨੀ ਕੁ ਅੱਗੇ ਅਸੀਂ ਘਰੋਂ ਜਾਂਦੇ ਸਾਨੂੰ ਟੈਨਸ਼ਨ ਹੁੰਦੀ ਸੀ, ਪਰ ਹੁਣ ਟੈਨਸ਼ਨ ਫ੍ਰੀ ਆ, ਕਿਉਂਕਿ ਸਾਡੇ ਸਾਰਿਆਂ ਦੇ ਫੋਨ ਦੇ ਨਾਲ ਕੈਮਰੇ ਕਨੈਕਟ ਨੇ ਤੇ ਇੱਕ ਇੱਕ ਮਿੰਟ ਦੀ ਸਾਨੂੰ ਖਬਰ ਰਹਿੰਦੀ ਆ, ਨਾਲ ਦੀ ਨਾਲ ਅਸੀਂ ਭੱਜੇ ਆਉਂਦੇ ਆ ਕੋਈ ਗੱਲਬਾਤ ਹੁੰਦੀ। ਤੇ ਆ ਦੇਖੋ ਮੇਰੇ ਤੇ ਕੈਮਰਾ ਲੱਗਿਆ ਹੋਇਆ, ਬਹੁਤ ਫੇਮਸ ਬੰਦਾ ਆ ਮੈਂ।
ਫਲੈਸ਼ ਲਾਈਟ ਔਨ ਕਰ ਲਓ ਕੈਮਰੇ।
ਤੇ ਇੱਧਰ ਮੰਮੀ ਹੋਰੀ ਮਿਲਾ ਦਾ ਦੋਨੇ ਲੜ ਪਈਆਂ ਬੈਠੀਆਂ।
ਅੱਜ ਇੱਕ ਪਰੌਂਠਾ ਮੈਂ ਖਾ
ਗਾਂ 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 ਗਾਂ।
ਚੱਲ।
ਅੱਜ ਪਾਪਾ।
ਹਾਂਜੀ।
ਲਓ ਮਾਸੀ, ਅੱਜ ਆਪਾਂ ਚੈਲੰਜ ਕਰ ਰਹੇ।
ਇੱਧਰ ਜਿਹੜੇ ਬੰਦੇ ਬੈਠੇ ਨੇ, ਮਾੜਾ ਜਿਹਾ ਦੱਸਿਓ ਦੋਨੇ ਜਾਣੇ ਵੀ ਕਿਵੇਂ ਲੱਗ ਰਿਹਾ।
ਮੰਮਾ, ਮੰਮਾ, ਮੰਮਾ,
ਰਾਜਾ ਵੀ ਵੇ।
ਲੈ
ਅੱਛਾ, ਕਿਉਂ?
ਮੰਮਾ,
ਰਾਜਾ।
ਰਾਜਾ ਕਿੱਥੋਂ ਆ ਗਿਆ ਵਿੱਚ?
ਮੰਮਾ, ਜੇ ਸਾਡੇ ਘਰ ਕੋਈ ਆ ਜੇ ਹਨਾ,
ਹਾਂਜੀ। ਹੁਣ ਨਹੀਂ ਕੋਈ ਚੱਕਰ ਪੁੱਤਰੀ, ਹੁਣ ਤਾਂ ਕੈਮਰੇ ਆਪਣੇ।
ਪਹਿਲਾਂ ਗੱਲ ਦੱਸ ਰਿਹਾ।
ਹਾਂਜੀ ਹਾਂਜੀ।
ਮੰਮਾ ਕਹਿ ਰਹੀ ਕੈਮਰੇ ਲੱਗੇ ਨੇ। ਮੰਮਾ, ਜੇ ਸਾਡੇ ਘਰ ਕੋਈ ਆ ਜਾਵੇ, ਜੇ ਉਹਦੇ ਇੱਧਰ ਉੱਧਰ ਝੱਕ ਲੱਗ ਜਾ, ਉਹਦੀ ਉੱਤੇ ਨਜ਼ਰ ਜਾਣੀ, ਉਹਨੂੰ ਪਤਾ ਲੱਗ ਜਾਣਾ ਕੈਮਰੇ ਰੱਖੇ ਉਹਨਾਂ ਨੇ, ਹਨਾ ਨੀਤ?
ਫੋਨ
ਕੋਈ ਗੱਲ ਨਹੀਂ, ਉਹਦੀ ਰੇਲ ਵੀ ਬਣਾਵਾਂਗੇ।
ਕਿਵੇਂ ਰੀਲ ਬਣਾ ਕੇ ਆਉਣਾ ਉਹਨੇ?
ਇੱਧਰ ਦੇਖੋ ਕੀ ਹੋ ਰਿਹਾ, ਕੀ ਹੋ ਰਿਹਾ ਇਹ?
ਮੰਮਾ, ਜਦ ਤੱਕ ਆਪਾਂ ਨੇ ਆਉਣਾ,
ਅੱਛਾ, ਹਾਰਟ ਬੀਟ ਚੈੱਕ ਕਰਨ ਲੱਗੇ।
ਫੋਨ ਗਰਮ ਹੋਇਆ ਪਿਆ ਪੂਰਾ।
ਅੱਛਾ ਜੀ।
ਹੋਰ ਪਾਪਾ ਛੱਡ ਰਿਹਾ ਦੇ, ਹੱਥ ਨਹੀਂ ਲੱਗ ਰਿਹਾ ਫੋਨ ਨੂੰ।
ਠੀਕ ਹੈ, ਠੀਕ ਹੈ, ਠੀਕ ਹੈ।
ਜਦ ਤੱਕ ਆਪਾਂ ਨੇ ਆਉਣਾ ਨਹੀਂ, ਉਦੋਂ ਤੱਕ ਨੇ ਟੱਪ ਜਾਣਾ।
ਕੁਛ ਨਹੀਂ, ਲਾਈਟਾਂ ਬੰਦ ਕਰਨ ਲੱਗ ਗਏ।
ਯਾਰ ਨਾ ਨਾ, ਮੇਰਾ ਮੂੰਹ ਦੇਖੋ ਸ਼ੀਸ਼ੇ ਵਰਗਾ।
ਹਾਏ ਨੀ, ਇੰਨਾ ਸੋਹਣਾ ਮੂੰਹ, ਤੂੰ ਮਿੰਟ ਚ ਮੁੰਡੇ ਦੀ ਬੇਇੱਜ਼ਤੀ ਖਰਾਬ ਕਰਤੀ।
ਸ਼ੀਸ਼ੇ ਵਰਗਾ ਕਹਿੰਦਾ ਮੇਰਾ ਮੂੰਹ ਹੈ।
ਉਹ ਯਾਰ, ਗੱਡੀ ਬੰਦ ਕਰ।
ਚੱਲ ਫਤਿਹ, ਸੀਟ ਅੱਗੇ ਕਰੋ ਥੋੜੀ ਜਿਹੀ, ਪਿਛਲੇ ਔਖੇ
ਚਲੋ ਚੱਲ ਫਤਿਹ, ਹੁਣ ਲਾ ਲਾ ਗਾਣੇ।
ਪਾਪਾ, ਪਾਪਾ, ਉਹ ਯਾਰ
ਨੇ। ਨਹੀਂ ਹੁਣ ਫਤਿਹ ਲਾਊਗਾ ਘੈਂਟ ਘੈਂਟ ਗਾਣੇ।
ਹਾਂ, ਫਤਿਹ ਨੂੰ ਆਉਂਦੇ ਗਾਣੇ ਲਾਣੇ।
ਰੁਕ ਜਾ ਯਾਰ ਪਾਪਾ। ਉਹ ਯਾਰ ਚੁੱਪ ਰਹੋ ਯਾਰ ਪਾਪਾ।
ਹੂੰ।
ਉਹ ਲਾਈਏ, ਉਹ ਕਹਿੰਦੇ ਨੇ ਉਹ
ਕੀ
ਪੁੱਤ ਜੱਟਾਂ ਦੇ ਬੁਲਾਉਂਦੇ ਬੱਕਰੇ।
ਕੀ ਕੀ ਲੇਸ?
ਉਹ ਨਹੀਂ ਵੀਰੇ, ਆ ਦੇ ਵੀਰੇ।
ਕੰਮਾਂ ਦੀਆਂ ਕਾਹਲੀਆਂ 'ਚ ਮੈਨੂੰ ਪਤਾ ਨਹੀਂ ਲੱਗਿਆ ਮੈਂ ਨੀਤ ਦੀ ਚੱਪਲ ਪਾ ਕੇ ਆ ਗਈ ਆ।
ਮੰਮਾ, ਮੰਮਾ, ये हमारी कार है, यहाँ पे पानी हो रही है।
ਹਾਂਜੀ।
ਤੇ ਕਿਹੜੇ ਕਿਹੜੇ ਫੋਨ ਫੜਾ ਦੇਖਿਓ, ਹੱਥ ਹੱਥ 'ਚ ਫੋਨ ਮੇਰੇ।
ਆਹ ਦੇਖੋ, ਇੰਨੇ ਫੋਨ ਪ੍ਰੀਤ ਨੂੰ ਵਿਚਾਰੇ ਨੂੰ ਫੜਾ ਰੱਖੇ, ਇੰਨਾ ਧੱਕਾ ਨਾ ਕਰੋ ਬੱਚੇ ਨਾਲ ਯਾਰ।
ਉਹ
ਫੋਨ ਹੀ ਫੜੇ ਕਿ ਬੰਦਾ ਮਾਰਿਆ।
ਹੋਰ ਲੈ ਕਹਿੰਦੀ ਫੋਨ ਫੜੇ ਬੰਦਾ ਮਾਰਿਆ।
ਪੈਟਰੋਲ ਖਤਮ ਹੋ ਗਿਆ, ਪੈਟਰੋਲ ਪੈਟਰੋਲ ਖਤਮ ਹੋ ਗਿਆ ਉਹਨਾਂ ਦਾ।
ਹਾਂਜੀ, ਚਲੋ ਜੀ ਚਲੋ, ਇੱਧਰ ਜਿਹੜੇ
ਚਲੋ ਜੀ ਚਲੋ।
ਇਹਨਾਂ ਨੂੰ ਅੰਦਰ ਹੀ ਰੱਖਣਾ।
ਬੰਦੇ ਦੋ ਟੱਕੇ ਅੰਦਰ ਉਹਦਾ ਕੱਢ ਲਓ।
ਟੱਕਰ
ਆ ਜਾਓ ਵੀ ਆ ਜਾਓ। ਚਲੋ ਜੀ, ਫਾਈਨਲੀ ਪਹੁੰਚ ਗਏ। ਅੱਜ ਅਸੀਂ ਨਿਊ ਟਰਾਈ ਕਰ ਰਹੇ ਹਾਂ, ਗੇੜੀ ਰੂਟ ਰੈਸਟੋਰੈਂਟ ਖੁੱਲਿਆ ਇੱਥੇ ਨਵਾਂ। ਬਾਕੀ ਦੇਖਦੇ ਆ, ਤੁਹਾਨੂੰ ਅੰਦਰ ਜਾ ਕੇ ਦੱਸਾਂਗੇ ਕਿਵੇਂ ਦਾ ਖਾਣਾ ਹੈ, ਕੀ ਹਿਸਾਬ ਕਿਤਾਬ ਹੈ। ਚਲੋ ਜੀ, ਚਲੋ ਜੀ, ਉੱਧਰ ਚਲੋ, ਇੱਧਰ ਕਿੱਧਰ?
टारगेट करें, चाहे थाई।
ਧੱਕਾ ਤੈਨੂੰ ਕਰਨ ਨੂੰ ਕਿ ਧੱਕਾ ਤੇ ਤੁਸੀਂ ਕਰਨੇ,
ਕੀ ਚਾਹੀਦਾ ਨਹੀਂ
ਉਹ ਮੰਮਾ, ਉਹ ਕਿਹੜੀ ਗੰਦੀ ਚੀਜ਼ ਹੈ, ਮੰਗਵਾ ਦੋ।
ਧੱਕਾ ਤੇ ਯਾਰ ਤੁਸੀਂ ਕਰਨੇ।
ਫਿਰ? ਮੇਰੀ ਗੱਲ ਸੁਣੋ ਫਤਿਹ,
ਕੋਈ ਗੱਲ ਨਹੀਂ, ਲੱਗਦਾ ਯਾਰ ਧੋ ਦਾਂਗੇ ਆਪਾਂ।
ਫਤਿਹ,
ਦੱਸੋ ਦਾ
ਫਤਿਹ, ਪੇਸ਼ੈਂਸ।
ਮੰਗਾਏ ਨੇ।
ਫਤਿਹ ਇੱਧਰ।
ਕੀ ਕਹਿਣਾ?
ਚੀਜ਼ ਫਿੰਗਰ, ਚੀਜ਼ੀ ਫਿੰਗਰ।
ਕਿਹੜੀ ਆ ਫਿੰਗਰ? ਲੈ ਹੱਦ ਹੋ ਗਈ। ਇਹਨਾਂ ਨੂੰ ਕੀ ਹੋ ਗਿਆ ਆਪਣਾ ਅੱਜ ਯਾਰ?
ਜਿੱਥੇ ਅਸੀਂ ਉਹਨਾਂ ਗਾਹ ਰਸ਼ ਪੈ ਜਾਂਦਾ, ਰਸ਼।
ਜਿੱਥੇ ਅਸੀਂ ਉਹਨਾਂ ਉੱਥੇ ਰਸ਼ ਰਸ਼ ਪੈ ਜਾਂਦਾ, ਰਸ਼। ਜਦੋਂ ਅਸੀਂ ਆਏ ਸੀਗੇ ਬਿਲਕੁਲ ਖਾਲੀ ਸੀਗਾ, ਹੁਣ ਇੱਕਦਮ ਭੀੜ ਹੋ ਗਈ ਬਹੁਤ ਜ਼ਿਆਦਾ।
ਪਾਪਾ, ਪਾਪਾ, ਵੀਰਾ ਬੁਲਾ ਰਹੇ।
ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਦੁਬਾਰਾ ਆ ਸਕਦੇ ਇੱਥੇ ਹੁਣ?
ਚੀਜ਼ੀ ਫਿੰਗਰ ਕਹਿੰਦਾ, ਚੀਜ਼ੀ।
ਅਮਨ, ਇਹਨਾਂ ਨੂੰ ਕੀ ਹੋ ਗਿਆ ਦੋਨਾਂ ਨੂੰ ਅੱਜ? ਚੰਗੇ ਸੀ ਨਾ ਘਰੇ ਹੀ ਦਾਲ ਕੱਦੂ ਤੁਹਾਨੂੰ ਖਵਾਉਂਦੀ ਵਧੀਆ ਸੀ।
ਇਹ ਦਾਲ ਕੱਦੂ ਜੋਗੇ ਹੀ ਆਣਾ ਇਹ।
ਹੋਰ ਦਾਲ ਕੱਦੂ ਖਾਂਦੇ ਤੁਸੀਂ, ਵਧੀਆ ਸੀਗਾ ਘਰੇ। ਹੈਂ ਪ੍ਰਨੀਤ, ਕੀ ਕਹਿਣਾ?
ਲੋ ਜੀ, ਆਪਣਾ ਸਮਾਨ ਆ ਗਿਆ। ਜਗ੍ਹਾ ਵਿਹਲੀ ਕਰੋ।
ਜਗ੍ਹਾ ਬਣਾਓ ਜੀ, ਜਗ੍ਹਾ।
ਵੀਰੇ।
और इसकी जरा लुक दिखाएं।
ਮਸੀਹ ਇੱਕ ਮਲਾਈ ਜਾਮ ਸੀ ਸਾਰੇ ਇਕੱਠੇ।
ਤੇਰਾ ਢਿੱਡ ਕਿੱਡਾ ਮੋਟਾ।
ਮੈਂ ਕਹਿੰਦਾ ਵੀ ਮੇਰਾ ਹੈਗਾ ਮੋਟਾ ਆ। ਮੈਡਮ ਜੀ, ਆ ਦੇਖੋ ਪਨੀਰ ਦਿਲਬਾਗ ਵੀ ਹੈਗਾ ਇਹਦੇ ਵਿੱਚ।
ਇਸ ਦਿਲ ਰੂਬਾ।
ਪਾਪਾ,
ਅਮਨ, ਕੁਝ ਕਰੇਂਗੇ ਕਿ ਏਦਾਂ ਹੀ ਪੜੀ ਜਾਏਂਗੇ?
ਕੁਝ ਆਰਡਰ ਵੀ ਕਰਨਾ ਕਿ ਪੜੀ ਜਾਣਾ।
ਪਾਣੀ ਵਾਲਾ।